Gurpreet Sandhu ji sir, उन्होंने पाँच सौ, सुखविंदर मैम, उन्होंने दो सौ रुपीस दिया है। क्लैपिंग फॉर ऑल जिन्होंने बच्चों को इतना अप्रिशिएट किया है।
ਮੈਡਮ ਜੀ, ਮੈਡਮ ਇੱਧਰ।
प्रिया मैम।
ਇੱਧਰ, ਇੱਧਰ ਦੇਖੋ।
मनप्रीत थाप मैम।
ਇੱਕ ਮਿੰਟ ਮੈਡਮ, ਨਾਲ ਹੋ ਜਾਓ ਪਲੀਜ਼। ਇੱਧਰ ਦੇਖੋ please. Wait, wait, wait.
Clapping continue करें तो ज़्यादा बेहतर। जो इस वक्त अपना सम्मान प्राप्त कर रही हैं, उनके लिए क्लैप।
ਹਾਂ, ਮੈਂ ਕੱਟ ਕੇ। ਹਾਂਜੀ ਮੈਡਮ, ਆ ਜਾਓ, ਇੱਧਰ ਦੇਖੋ।
क्लैपिंग। जो भी भी हमारे बीच पहुंचे हैं हमारे गेस्ट।
ਹਾਂਜੀ, ਸਾਹਮਣੇ ਇੱਧਰ ਦੇਖੋ।
Next, Asha ma'am, I will request you, please. Clapping for Asha ma'am.
Madam, ਇੱਧਰ ਦੇਖੋ ਤੁਸੀਂ। ਮੈਡਮ ਜੀ, ਅੱਗੇ ਆ ਜਾਓ।
Thanks करते हैं सभी टीचर्स का। Please clapping.
Madam, ਇੱਧਰ ਦੇਖੋ, ਇੱਧਰ ਮੈਡਮ ਜੀ।
Clapping for Kirandeep ma'am, who are receiving their
ਠੀਕ ਹੈ ਜੀ, ਠੀਕ ਹੈ ਜੀ। ਸਰ ਜੀ।
देखिए, तालियां बजाते रहना। इस श्री जसविंदर सिंह जी से, तो उनका भी ड्यूटी टीचर्स बच्चों से क्लैपिंग करवाएं।
ਠੀਕ ਹੈ ਜੀ।
ये भी हमारे स्टेज पे हमारे साथ आएं और अपने एक्सपीरियंस और गोल्डन वर्ड हमारे साथ। And slip number five eight nine two, second prize.
ਹਾਂਜੀ ਮੈਮ, ਅੱਜ ਸਕੂਲ ਦਾ ਫੰਕਸ਼ਨ ਸੀ, ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਹਾਂ, ਅੱਜ ਗੁਰੂ ਨਾਨਕ ਨੈਸ਼ਨਲ ਪਬਲਿਕ ਸਕੂਲ ਅ, ਜਿਹੜਾ ਆ, ਬੜੀ ਪੁਰਾਣੀ ਸੰਸਥਾ, ਪੰਜਾਹ ਸਾਲ ਹੋ ਗਏ ਜਿਹਦੇ ਪੰਜਾਹਵੀਂ ਵਰ੍ਹੇਗੰਢ ਮਨਾ ਰਿਹਾ ਸਕੂਲ, ਗੋਲਡਨ ਜੁਬਲੀ, ਜਿਹਦੇ ਵਿੱਚ ਅੱਜ ਮੈਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ। ਔਰ ਇਸ ਪੰਜਾਹਵੀਂ ਵਰ੍ਹੇਗੰਢ ਤੇ ਮੈਂ ਸਾਰੇ ਸਮੂਹ ਸਟਾਫ ਨੂੰ, ਪ੍ਰਬੰਧਕੀ ਟੀਮ ਨੂੰ ਔਰ ਇਹਦੇ ਅ, ਜਿਹੜੇ ਜਿਨ੍ਹਾਂ ਨੇ ਇਸ ਸਕੂਲ ਦਾ ਨੀਂਹ ਪੱਥਰ ਰੱਖਿਆ, ਸਰਦਾਰ ਦਰਬਾਰਾ ਸਿੰਘ ਜੀ, ਅ, ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੇ ਇਹ ਸਕੂਲ ਜਿਹੜਾ ਇਸ ਸ਼ਹਿਰ ਨੂੰ ਦਿੱਤਾ ਸੀ, ਦੋਨੋਂ ਸੰਸਥਾਵਾਂ, ਤਿੰਨੇ ਸੰਸਥਾਵਾਂ ਸ਼ਹਿਰ ਨੂੰ ਦਿੱਤੀਆਂ ਸੀ, ਅ, ਉਹਨਾਂ ਨੂੰ ਵੀ ਮੈਂ ਨਮਨ ਕਰਦੀ ਹਾਂ ਕਿ ਉਹਨਾਂ ਨੇ ਇਹ ਸ਼ਹਿਰ ਨੂੰ ਇੱਕ ਬਹੁਤ ਵੱਡੀ ਨਿਆਮਤ ਉਸ ਵੇਲੇ ਦਿੱਤੀ ਸੀ ਜਦੋਂ ਨਕੋਦਰ ਦੇ ਵਿੱਚ ਸਕੂਲੀ ਐਜੂਕੇਸ਼ਨ ਦਾ ਅ, ਕੋਈ ਸਾਧਨ ਨਹੀਂ ਸੀ।
ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਅ, ਬੱਚਿਆਂ ਨੂੰ ਕਿ ਜਿਸ ਡੈਡੀਕੇਸ਼ਨ ਦੇ ਨਾਲ ਇਸ ਸਕੂਲ ਦਾ ਅ, ਸਥਾਪਨਾ ਕੀਤੀ ਗਈ ਆ, ਉਸੇ ਹਿਸਾਬ ਦੇ ਨਾਲ ਮੈਡਮ ਪ੍ਰਿੰਸੀਪਲ ਬਹੁਤ ਮਿਹਨਤ ਕਰਦੇ ਨੇ। ਇਸ ਤੋਂ ਪਹਿਲਾਂ ਪਹਿਲੇ ਮੈਡਮ ਅ, ਮਨਜੀਤ ਕੌਰ ਜੀ, ਜਿਹੜੇ ਇਸ ਪਹਿਲੇ ਪ੍ਰਿੰਸੀਪਲ ਸੀ ਇਸ ਸਕੂਲ ਦੇ, ਜਿਨ੍ਹਾਂ ਦੇ ਨਾਲ ਮੇਰਾ ਬਹੁਤ ਨੇੜੇ ਦਾ ਸੰਬੰਧ ਸੀ ਔਰ ਉਹਨਾਂ ਨੇ ਵੀ ਆਪਣੀ ਲਾਈਫ ਦਿੱਤੀ ਇਸ ਸਕੂਲ ਵਾਸਤੇ। ਹੁਣ ਮੈਡਮ ਅ, ਸੁਦੇਸ਼ ਜੀ ਵੀ ਬਹੁਤ ਮਿਹਨਤ ਕਰਵਾ ਰਹੇ ਬੱਚਿਆਂ ਨੂੰ ਔਰ ਬੱਚਿਆਂ ਨੂੰ ਵੀ ਮੇਰੀ ਅਪੀਲ ਆ ਕਿ ਤੁਸੀਂ ਵੀ ਆਪਣੀ ਪੂਰੀ ਡੈਡੀਕੇਸ਼ਨ ਦੇ ਨਾਲ ਆਪਣੀ ਐਜੂਕੇਸ਼ਨ ਨੂੰ ਸਮਰਪਿਤ ਹੋ ਕੇ, ਜਿਸ ਭਾਵਨਾ ਨਾਲ ਇਹ ਸਕੂਲ ਬਣਿਆ, ਜਿਸ ਭਾਵਨਾ ਨਾਲ ਪੰਜਾਹਵੀਂ ਵਰ੍ਹੇਗੰਢ ਮਨਾਈ ਜਾ ਰਹੀ ਆ, ਔਰ ਬੱਚੇ ਵੀ ਉਸ ਭਾਵਨਾਵਾਂ ਦੇ ਨਾਲ ਆਪਣੇ ਮਾਪੇ ਦਾ ਨੌਸ਼ਨ ਨਾਂ ਰੋਸ਼ਨ ਕਰਨ ਤੇ ਨਾਲ ਨਾਲ ਸਕੂਲ ਦਾ ਵੀ ਨਾਂ ਰੋਸ਼ਨ ਕਰਨ।
ਠੀਕ ਹੈ। ਹਾਂਜੀ ਸਰ, ਅੱਜ ਸਕੂਲ ਦਾ ਫੰਕਸ਼ਨ ਸੀਗਾ, ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਇਹ ਗੁਰੂ ਨਾਨਕ ਨੈਸ਼ਨਲ ਪਬਲਿਕ ਸਕੂਲ ਦੀ ਅੱਜ ਪੰਜਾਹਵੀਂ ਵਰ੍ਹੇਗੰਢ ਆ। ਬੜੀ ਖੁਸ਼ੀ ਹੁੰਦੀ, ਫਖਰ ਮਹਿਸੂਸ ਹੁੰਦਾ। ਇਹ ਜਿਹੜੇ ਐਜੂਕੇਸ਼ਨ ਅਦਾਰੇ ਸਾਡੇ ਬਜ਼ੁਰਗਾਂ ਨੇ, ਮੇਰੇ ਸਵਰਗਵਾਸੀ ਤਾਇਆ ਜੀ ਸਾਹਿਬ ਦਰਬਾਰਾ ਸਿੰਘ ਜੀ ਦੀ ਦੇਣ ਆ। ਇਸ ਇਲਾਕੇ ਨੂੰ ਉਹਨਾਂ ਦਾ ਸੋਚ ਸੀ ਕਿ ਇਸ ਇਲਾਕੇ ਨੂੰ ਐਜੂਕੇਸ਼ਨ ਐਜੂਕੇਸ਼ਨ ਪੱਖੋਂ ਪਛੜ ਨਾ ਜਾਵੇ, ਇਹਨਾਂ ਬੱਚਿਆਂ ਨੂੰ ਆਪਾਂ ਵਿੱਦਿਆ ਦਾ ਦਾਨ ਦੇਣਾ। ਉਹਦੇ ਲਈ ਉਹਨਾਂ ਨੇ ਸਕੂਲ ਕਾਲਜ ਸਥਾਪਿਤ ਕੀਤੇ ਤੇ ਅੱਜ ਅਸੀਂ ਸਾਰੇ ਲੋਕ ਉਹਨਾਂ ਐਜੂਕੇਸ਼ਨ ਅਦਾਰਿਆਂ ਦਾ ਆਨੰਦ ਮਾਣ ਰਹੇ ਹਾਂ। ਸਾਡੇ ਬੱਚੇ ਪੜ੍ਹ ਕੇ ਵਿਦੇਸ਼ਾਂ 'ਚ ਗਏ, ਉੱਥੇ ਜਾ ਕੇ ਉਹਨਾਂ ਨੇ ਆਪਣੀਆਂ ਉੱਚੀਆਂ ਬੁਲੰਦੀਆਂ ਨੂੰ ਛੂਹਿਆ ਤੇ ਮੈਨੂੰ ਖੁਸ਼ੀ ਹੁੰਦੀ ਹੈ, ਮੈਂ ਵੀ ਇਸ ਸਕੂਲ ਦੇ ਵਿੱਚ ਪੜ੍ਹਿਆ ਤੇ ਅੱਜ ਐਮਐਲਏ ਬਣਿਆ। ਸੋ ਇਹ ਇਹ ਸਕੂਲ ਇਹ ਕਰਮਾਂ ਵਾਲਾ ਮੇਰੇ ਲਈ ਤਾਂ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੋ ਹੀ ਮੈਸੇਜ ਦਊਂਗਾ, ਇਹ ਜਿਹੜੀ ਗੁਰੂ ਅ, ਗੁਰੂ ਨਾਨਕ ਦੇ ਨਾਂ ਤੇ ਇਹ ਸੰਸਥਾ ਵਾ, ਇਹਦੇ ਵਿੱਚ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ ਤੇ ਇਸ ਸਕੂਲ ਨੂੰ ਹਮੇਸ਼ਾ ਬੁਲੰਦੀਆਂ ਤੇ ਲਿਜਾਣ ਲਈ ਆਪਣਾ ਤਤਪਰ ਰਹਿਣਾ ਚਾਹੀਦਾ। ਸਾਰੀ ਮੈਨੇਜਮੈਂਟ ਕਮੇਟੀ ਦਾ ਮੈਂ ਧੰਨਵਾਦ ਕਰਦਾ, ਸਾਡੇ ਸਾਰੇ ਹੀ ਸੁਰਿੰਦਰ ਸਿੰਘ ਮਾਨ ਜੀ ਸਾਹਿਬ, ਅਮਰਜੀਤ ਸਿੰਘ ਸੂਲ ਸਾਹਿਬ, ਗੁਰਿੰਦਰ ਸਿੰਘ ਸੰਧੂ, ਹਰਦੇਵ ਸਿੰਘ ਔਜਲਾ, ਸਾਰੇ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਸੇ ਤਰ੍ਹਾਂ ਨਿਭਾਉਂਦੇ ਰਹਿਣ, ਸਾਡਾ ਇਹਨਾਂ ਨੂੰ ਸਹਿਯੋਗ ਹਮੇਸ਼ਾ ਰਹੂਗਾ।
ਹਾਂਜੀ।
ਅ, ਅੱਜ ਸਕੂਲ ਦੀ ਪੰਜਾਹਵੀਂ ਵਰ੍ਹੇਗੰਢ ਤੇ ਅ, ਜਿਹੜਾ ਵੀ ਇੱਥੇ ਸਗਾ- ਅ, ਸਮਾਗਮ ਹੋਇਆ ਹੈ, ਉਹਦੇ ਵਿੱਚ ਜਿੰਨੇ ਵੀ ਅ, ਮੇਰੇ ਪੇਰੈਂਟਸ, ਬੱਚੇ ਔਰ ਪੁਰਾਣਾ ਸਟਾਫ ਆਇਆ ਹੈ, ਉਸ ਦੇ ਨਾਲ ਨਾਲ ਜਿਹੜਾ ਵੀ ਮੇਰੇ ਚੀਫ ਗੈਸਟ ਹੈ, ਬੀਬੀ ਜੀ ਆਏ ਹਨ ਤੇ ਉਹਨਾਂ ਦਾ ਵੀ ਮੈਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਜਿਹੜਾ ਅ, ਵਿਰਸਾ ਹੈ ਜਿਹੜਾ ਅਸੀਂ ਸੰਭਾਲਣਾ ਹੈ ਥਰੂ ਦਾ ਐਜੂਕੇਸ਼ਨ। ਵਿਰਸਾ ਅਸੀਂ ਬਸ ਐਜੂਕੇਸ਼ਨ ਦੇ ਥਰੂ ਹੀ ਸੰਭਾਲ ਸਕਦੇ ਹਾਂ, ਹੋਰ ਸਾਡੇ ਕੋਲ ਇਹ ਤੋਂ ਇਲਾਵਾ ਹੋਰ ਕੋਈ ਸਾਧਨ ਨਹੀਂ ਹੈ। ਤੇ ਮੈਂ ਆਪਣੀ ਮੈਨੇਜਮੈਂਟ ਨੂੰ ਵੀ thank you ਬੋਲਦੀ ਹਾਂ ਔਰ ਸਾਰੇ ਬੱਚਿਆਂ ਨੂੰ ਔਰ ਆਪਣੇ ਪੂਰੇ ਅ, ਕਮੇ- ਆਪਣੀ ਟੀਮ ਨੂੰ ਵਧਾਈ ਦਿੰਦੀ ਹਾਂ। Thank you.